ਗਿਆਨ ਤੇ ਕਰਮ ਇਕੱਠੇ ਕਰਕੇ ਜਾਗ ਪਿਆਰ ਦੀ ਲਾਈ ਸੀ, ਦਿਲ ਦਿਮਾਗ ਦੀ ਤਾਰ ਜੋੜ ਕੇ ਧਰਮ ਦੀ ਜੋਤ ਜਗਾਈ ਸੀ, ਚਿੱਕੜ ਦੇ ਵਿੱਚ ਕਮਲ ਵਾਂਗਰਾਂ ਜੀਵਨ ਜਾਚ ਸਿਖਾਈ ਸੀ। ਅਜ਼ਲਾਂ ਤੋਂ ਜੋ ਵਹਿ ਰਿਹਾ ਹੈ ਉਸ ਝਰਨੇ ਦਾ ਪਾਣੀ ਹਾਂ, ਵਕਤ ਦੇ ਵਿਹੜੇ ਵਿੱਚੋਂ ਵਿਗਸੀ ਹਿੰਦੂ ਨਾ ਤੁਰਕਾਣੀ ਹਾਂ, ਸਮੇਂ ਦੇ ਸੀਨੇ ਉੱਤੇ ਉਕਰੀ ਮੈਂ ਨਾਨਕ ਦੀ ਬਾਣੀ ਹਾਂ। ਸੀਨ ਨੈਕਸਟ। ਜਦੋਂ ਰੋਸ਼ਨੀ ਹੁੰਦੀ ਤਾਂ ਲੱਖੋ ਤੇ ਸਾਬਰਾ ਹੱਥਾਂ ਵਿੱਚ ਫੁੱਲਾਂ ਦੀਆਂ ਲੜੀਆਂ ਲੈ ਕੇ ਖੜੀਆਂ ਨੇ। ਭਾਈ ਮਰਦਾਨਾ ਦੇ ਗਾਉਣ ਦੀ ਆਵਾਜ਼ ਆਉਂਦੀ ਹੈ, ਸੱਚ ਤਾਂ ਪਰ ਜਾਣੀਏ ਜਾਂ ਹਿਰਦੇ ਸੱਚਾ ਹੋਏ। ਉਹ ਹੌਲੀ ਹੌਲੀ ਸਟੇਜ ਵੱਲ ਵਧ ਰਿਹਾ ਮਹਿਸੂਸ ਹੁੰਦਾ ਹੈ। ਲੱਖੋ ਉਸ ਨੂੰ ਚੰਬੜ ਜਾਂਦੀ ਹੈ, ਹਾਂ ਮੇਰੇ ਪੁੱਤਰਾ, ਤੇਰਾ ਇੰਤਜ਼ਾਰ ਕਰਦਿਆਂ ਬੁੱਢੀ ਹੋ ਗਈ ਹਾਂ, ਅੱਖਾਂ ਬੁਝ ਗਈਆਂ, ਦੰਦ ਕਿਰ ਗਏ, ਮੇਰੇ ਕੰਨ ਰੀਣੇ ਹੋ ਗਏ ਮੇਰੇ ਬੱਚੇ। ਇਸ ਲਈ ਮੈਂ ਬਿਨਾਂ ਨਾਗਾ ਰਿਆਜ਼ ਕਰਦਾ ਰਬਾਬ ਵਜਾਉਣ ਦਾ ਤੇ ਬਾਣੀ ਗਾਉਣ ਦਾ। ਮੈਨੂੰ ਲੱਗਦਾ ਉਹਨਾਂ ਕਿਸੇ ਦਿਨ ਮੈਨੂੰ ਆਵਾਜ਼ ਮਾਰ ਦੇਣੀ ਹੈ, ਮਰਦਾਨੇ ਰਬਾਬ ਵਜਾ ਕਈ ਸਿਫਤ ਖੁਦਾ ਦੇ ਦੀਦਾਰ ਦੀ ਕਰੀਏ। ਜੇ ਉਦੋਂ ਮੇਰੀ ਰਬਾਬ ਜਵਾਬ ਦੇਗੀ ਤੇ ਮੈਂ ਉਹਨਾਂ ਨੂੰ ਕੀ ਮੂੰਹ ਦਿਖਾਵਾਂਗਾ? ਅਸੀਂ ਉਹਦੇ ਸ਼ਬਦਾਂ ਨੂੰ ਬੋਲ ਰਹੇ ਹਾਂ ਪਰ ਸੰਦੇਸ਼ ਨੂੰ ਰੋਲ ਰਹੇ ਹਾਂ। ਸ਼ਾਇਦ ਅਸੀਂ ਨਾਨਕ ਦੇ ਕੁਛ ਵੀ ਨਹੀਂ ਲੱਗਦੇ। ਜੇ ਕੁਝ ਲੱਗਦੇ ਹਾਂ ਤਾਂ ਉਸ ਦਾ ਸੁਨੇਹਾ ਤਾਂ ਬਿਲਕੁਲ ਸਾਫ਼ ਹੈ। ਬਾਣੀ ਆਉਂਦਿਆਂ ਗਾਉਂਦੀ ਆ, ਮਜ਼ਲੂਮ ਵਾਸਤੇ ਸਵਾਬ ਹਾਂ, ਜ਼ੁਲਮ ਦੇ ਸਨਮੁਖ ਸਵਾਲ ਹਾਂ, ਢਾਲ ਹਾਂ ਸੱਚ ਦੇ ਸੀਨੇ ਦੀ, ਝੂਠ ਦੇ ਮੂੰਹ ਤੇ ਗਾਲ ਹਾਂ। ਮੈਂ ਸ਼ਬਦ ਸੰਗੀਤ ਸਰੋਦ ਹਾਂ, ਨਾਲ ਹੀ ਸੁਰ ਤੇ ਤਾਲ ਹਾਂ। ਅਜ਼ਲਾਂ ਤੋਂ ਜੋ ਵਹਿ ਰਿਹਾ ਹੈ ਉਸ ਝਰਨੇ ਦਾ ਪਾਣੀ ਹਾਂ। ਹਰ ਪਾਸੇ ਨੇ ਜੜ੍ਹਾਂ ਮੇਰੀਆਂ, ਫਿਰ ਵੀ ਨਵੀਂ ਕਹਾਣੀ ਹਾਂ। ਪਾਣੀ ਨੂੰ ਨਾ ਕਦੇ ਰੜਕਦੀ, ਦੁੱਧ ਦੇ ਵਿੱਚ ਮਧਾਣੀ ਹਾਂ। ਹਰ ਬੰਦੇ ਦੇ ਓਢਣ ਦੇ ਲਈ ਸੱਚੇ ਨਾਮ ਦੀ ਤਾਣੀ ਹਾਂ। ਪਰ ਹਰ ਦਮ ਹਉਮੈ ਮੁਕਤ ਹਾਂ, ਹਰ ਹਾਲ ਵਿੱਚ ਨਿਮਾਣੀ ਹਾਂ। ਵਕਤ ਦੇ ਵਿਹੜੇ ਵਿੱਚੋਂ ਵਿਕਸੀ ਹਿੰਦੂ ਨਾ ਤੁਰਕਾਣੀ ਹਾਂ। ਸਮੇਂ ਦੇ ਸੀਨੇ ਉੱਤੇ ਉੱਤੇ ਉਕਰੀ ਮੈਂ ਨਾਨਕ ਦੀ ਬਾਣੀ ਹਾਂ, ਮੈਂ ਨਾਨਕ ਦੀ ਬਾਣੀ।
Thank you, thank you very much.
ਬੜੀ ਸ਼ਿੱਦਤ ਨਾਲ, ਬੜੀ ਮਿਹਨਤ ਨਾਲ ਤੇ ਬੜੀ ਗੰਭੀਰ ਸੋਚ ਨਾਲ ਇਹ ਨਾਟਕ ਦੀ ਜਿਹੜੀ ਸਕ੍ਰਿਪਟ ਅੱਜ ਸੁਣਾਈ ਆ, ਉਹ ਬਾਬੇ ਨਾਨਕ ਦਾ ਜਿੰਨਾ ਅਸਰਦਾਰ ਢੰਗ ਨਾਲ ਉਹ ਸੰਦੇਸ਼ ਆਡੀਅੰਸ ਨੂੰ ਦੇ ਸਕਦੇ ਆ, ਉਹ ਉਹਨਾਂ ਦੀ ਗਹਿਰ ਗੰਭੀਰ ਕੋਸ਼ਿਸ਼ ਹੈਗੀ। ਬਹੁਤ ਵਧੀਆ ਲੱਗਿਆ।
ਆਮ ਤੌਰ 'ਤੇ ਕਹਿੰਦੇ ਨਾ ਵੀ ਇਹ ਤਾਂ ਜੀ ਬੰਦੇ ਨੇ ਕੁੱਜੇ 'ਚ ਸਮੁੰਦਰ ਬੰਦ ਕਰਤਾ, ਪਰ ਮੈਂ ਹੋਰ ਗੱਲ ਕਹਿਣਾ ਵੀ ਕੁੱਜੇ 'ਚ ਸਮੁੰਦਰ ਬੰਦ ਕਰਨਾ ਇੰਨਾ ਔਖਾ ਨਹੀਂ ਹੈ। ਕੁੱਜੇ 'ਚ ਸਮੁੰਦਰ ਬੰਦ ਕਰਨ ਲਈ ਸਮੁੰਦਰ ਦੀਆਂ ਗਹਿਰਾਈਆਂ 'ਚ ਉਤਰਨਾ ਪੈਂਦਾ ਤਾਂ ਹੁੰਦਾ ਕੁੱਜੇ ਸਮੁੰਦਰ ਬੰਦ। ਇੰਨੀ ਜਾਣਕਾਰੀ ਇਕੱਠੀ ਕਰਨੀ ਇਤਿਹਾਸ ਦੀ, ਕਿੱਥੋਂ ਕਿੱਥੇ ਲੈ ਕੇ ਜਾਣੀ ਹੈ ਗੱਲ, ਕਿੱਥੋਂ ਵੀ ਬਾਬੇ ਨਾਨਕ ਤੋਂ ਪਹਿਲਾਂ ਜਾਣੀ ਔਖੀ ਗੱਲ ਹੈ, ਬਾਬੇ ਨਾਨਕ ਤੋਂ ਦੋ ਹਜ਼ਾਰ ਸਾਲ ਪਿੱਛੇ ਗੱਲ ਲੈ ਕੇ ਜਾਣੀ, ਫਿਰ ਕਿੱਥੇ ਕਿੱਥੇ ਕਿਵੇਂ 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 ਗੱਲ ਪਹੁੰਚਦੀ ਹੈ, ਕਿੱਥੇ ਪਈ ਹੈ। ਜਿਹੜਾ ਅਸਲੀ ਰਾਈਟਰ ਹੁੰਦਾ ਉਹ ਸ਼ਬਦਾਂ ਨੂੰ ਜਿਹੜੇ ਨਵੇਂ ਅਰਥ ਦਿੰਦਾ ਹੈ। ਮੁਹਾਵਰੇ ਮੁਹਾਵਰੇ ਲਿਖੇ ਲਿਖਾਏ ਨਹੀਂ ਬੋਲਦਾ, ਨਵੇਂ ਮੁਹਾਵਰੇ ਦਿੰਦਾ ਹੈ। ਇਹ ਡਾਕਟਰ ਆਤਮ ਦੀ ਸਮਰੱਥਾ ਜਿਹੜੀ ਹੈ ਇਹ ਕਮਾਲ ਹੈ।
ਸੋ ਆਤਮਜੀਤ ਜੀ ਨੇ ਬਹੁਤ ਹੀ ਬਰੀਕ ਤਰੀਕੇ ਨਾਲ, ਇੱਕ ਪਰਤਦਾਰ ਤਰੀਕੇ ਨਾਲ ਇਸ ਸੋਚ ਨੂੰ ਸਾਹਮਣੇ ਲਿਆਂਦਾ ਹੈ ਔਰ ਉਸ ਨੂੰ ਜਿਵੇਂ ਕੰਟੈਂਪਰੇਰੀ ਟੱਚ ਦੇ ਕੇ ਨਾਲ ਉਸ ਦੀ ਅਹਿਮੀਅਤ ਨੂੰ ਹੋਰ ਉਜਾਗਰ ਕੀਤਾ ਹੈ। ਸੋ ਮੇਰਾ ਖਿਆਲ ਇਹ ਬਹੁਤ ਵੱਡੀ ਪ੍ਰਾਪਤੀ ਹੈ ਉਹਨਾਂ ਦੀ ਔਰ ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿ ਇਹ ਨਾਟਕ ਜਲਦੀ ਖੇਲਿਆ ਜਾਏ। Thank you.
ਇਹ ਨਾਟਕ ਜਿਹੜਾ ਮੈਨੂੰ ਇਹ ਲੱਗ ਰਿਹਾ, ਜਦੋਂ ਉਹਨਾਂ ਨੇ ਤੱਤੀ ਤਵੀ ਲਿਖਿਆ ਸੀ ਤੇ ਉਸੇ ਸੀਰੀਜ਼ ਦੇ ਵਿੱਚ ਗੱਲਾਂ ਕਰਦਾ ਜਿਸ ਨੂੰ ਅਸੀਂ ਭੁਲਾ ਚੁੱਕੇ ਹਾਂ। ਸਾਡੀ ਪ੍ਰੈਕਟਿਸ ਤੇ ਸਾਡੀ ਫਿਲਾਸਫੀ ਦੇ ਵਿੱਚ ਜਿਹੜਾ ਅੰਤਰ ਹੈ, ਉਹਦੇ ਬਾਰੇ ਬਹੁਤ ਸਾਰੇ ਕਿੰਤੂ ਪਰੰਤੂ ਕਰਦੇ ਨੇ। ਸੋ ਇਸ ਕਰਕੇ ਇਸ ਨਾਟਕ ਨੂੰ ਪੜ੍ਹ ਕੇ ਫਿਰ ਦੁਬਾਰਾ ਅੱਛੀ ਤਰ੍ਹਾਂ ਰਿਵਿਊ ਹੋ ਸਕਦਾ ਹੈ। ਤੇ ਮੈਂ ਅੱਜ ਵਧਾਈ ਦਿਆਂਗੀ ਕਿ ਉਹਨਾਂ ਨੇ ਅੱਜ ਦੇ ਦੌਰ ਨੂੰ ਸਮਝਣ ਦੇ ਲਈ ਇਹ ਨਾਟਕ ਲਿਖਿਆ।
ਨਾਟਕ ਦੇ ਬੋਲਾਂ ਵਿੱਚ, ਉਹਦੀ ਰੂਹ ਵਿੱਚ ਔਰ ਭਿੱਜੇ ਹੋਏ ਹਾਂ। ਮੇਰਾ ਖਿਆਲ ਇਸ ਵੇਲੇ ਉਹਦੇ ਬਾਰੇ ਗੱਲਬਾਤ ਹੋਏਗੀ ਔਰ ਲੰਬਾ ਚਿਰ ਹੋਏਗੀ, ਲੰਬੀ ਗੱਲਬਾਤ ਹੋਏਗੀ। ਅਸੀਂ ਨਾਟਕ ਵੀ ਵੇਖਣਾ ਚਾਹਾਂਗੇ, ਪਰ ਫਿਰ ਕਿਸੇ ਮੌਕੇ 'ਤੇ ਇਹਦੇ ਬਾਰੇ ਲੰਬੀ ਗੱਲਬਾਤ ਕਰਾਂਗੇ।
ਬਿਲਕੁਲ ਇੱਕ ਵੱਖਰਾ ਨਾਟਕ ਅੱਜ ਸੁਣਨ ਨੂੰ ਮਿਲਿਆ ਔਰ ਮੈਨੂੰ ਲੱਗਦਾ ਹੈ ਕਿ ਗੁਰੂ ਨਾਨਕ ਦੀ ਜਿਹੜੀ ਸੋਚ, ਗੁਰੂ ਨਾਨਕ ਦੀ ਬਾਣੀ, ਇਹਦਾ ਕੀ ਅਸਰ ਹੋਏਗਾ ਜਦੋਂ ਇਹ ਨਾਟਕ ਖੇਡਿਆ ਜਾਏਗਾ।
ਬਹੁਤ ਹੀ ਮੁਬਾਰਕ ਡਾਕਟਰ ਆਤਮਜੀਤ ਨੂੰ, ਜਿਨ੍ਹਾਂ ਨੇ ਬੜੀ ਗਹਿਰਾਈ ਦੇ ਡੂੰਘਾਈ ਦੇ ਨਾਲ ਇਸ ਵਿਸ਼ੇ ਨੂੰ ਚੁਣਿਆ। ਬਹੁਤ ਬਹੁਤ ਧੰਨਵਾਦ।
ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਸਰ ਆਪਣਾ ਨਾਟਕ ਬੜੇ ਡਰਾਮੈਟਿਕ ਤਰੀਕੇ ਨਾਲ ਪੜ੍ਹਦੇ ਨੇ, ਤੇ ਨਾਟਕ ਨੂੰ ਸੁਣਦੇ ਹੋਏ ਮੈਂ ਸੁਣਨ ਤੋਂ ਪਹਿਲਾਂ ਸੋਚ ਰਹੀ ਸੀ ਵੀ ਆਖਿਰ ਸਰ ਨੇ ਕਿਵੇਂ ਲਿਖਿਆ ਹੋਊਗਾ ਇਸ ਨਾਟਕ ਨੂੰ, ਪਰ ਇਹ ਨਹੀਂ ਪਤਾ ਸੀਗਾ ਕਿ ਇਤਿਹਾਸ ਦੇ ਹਵਾਲੇ ਦੇ ਕੇ ਅੱਜ ਤੇ ਕੱਲ੍ਹ ਦੇ ਪਾਤਰਾਂ ਨੂੰ ਮਿਲਾ ਕੇ ਸਾਡੇ ਸਮਾਜ ਵਿੱਚ ਫੈਲੇ ਜਾਤ ਪਾਤ, ਧਰਮ ਦੇ ਪਖੰਡਾਂ ਨੂੰ ਉਹ ਇਸ ਕਿਸਮ ਨਾਲ ਉਜਾਗਰ ਕਰਨਗੇ। ਹਰੇਕ ਪਾਰਟ ਦਾ ਮੈਂ ਹਿੱਸਾ ਬਣੀ ਹਾਂ ਤੇ ਬਹੁਤ ਆਨੰਦ ਆਉਂਦਾ, ਤੇ ਇਸ ਤਰ੍ਹਾਂ ਹੀ ਸਾਰੇ ਦਰਸ਼ਕਾਂ ਨੂੰ ਵੀ ਬਹੁਤ ਆਨੰਦ ਆਇਆ ਹੋਊਗਾ। ਤੇ ਨੀਅਰ ਫਿਊਚਰ ਵਿੱਚ ਇਸ ਨਾਟਕ ਦਾ ਮੰਚਨ ਕੀਰਤੀ ਕਿਰਪਾਲ ਨੇ ਕਿਹਾ ਕਿ ਉਹ ਕਰੇਗਾ, ਤੇ ਮੈਂ ਉਸ ਦਾ ਇੰਤਜ਼ਾਰ ਕਰਾਂਗੀ ਤੇ ਮੰਚਨ ਤੇ ਵੀ ਜ਼ਰੂਰ ਪਹੁੰਚਾਂਗੀ। Thank you.
ਜਦ ਵੀ ਮੈਂ threatre ਦੇ ਕਿਸੇ ਇਵੈਂਟ 'ਤੇ ਆਉਂਦਾ, ਉਹ ਮੇਰੇ ਲਈ ਇੱਦਾਂ ਹੁੰਦਾ ਹੈ ਕਿ ਮੈਂ ਕੋਈ ਤੀਰਥ 'ਤੇ ਜਾ ਰਿਹਾ ਜਿਸ ਤਰ੍ਹਾਂ। ਅਤੇ ਡਾਕਟਰ ਸਾਹਿਬ ਨੇ ਆਪਣੇ threatre ਦੇ ਰਾਹੀਂ ਬਹੁਤ ਮਤਲਬ ਜਾਗ੍ਰਿਤੀ ਲਿਆਂਦੀ ਹੈ ਬਹੁਤ ਸਾਰੀਆਂ ਚੀਜ਼ਾਂ ਬਾਰੇ। ਅਤੇ ਅੱਜ ਇਸ ਤੋਂ ਪਹਿਲੇ ਮੈਂ ਸਾਨੀ ਸੱਚ ਕਹਿੰਦਾ ਸੀ ਔਰ ਰਿਸ਼ਤਿਆਂ ਦਾ ਕੀ ਰੱਖੀਏ ਨਾਂ ਔਰ ਡਾਕਟਰ ਸਾਹਿਬ ਦੇ ਹੋਰ ਕਈ ਨਾਟਕਾਂ ਨਾਲ ਵਾਕਫੀਅਤ ਹੋਈ, ਅਤੇ ਅੱਜ ਮੈਂ ਨਾਨਕ ਦੀ ਬਾਣੀ ਹਾਂ ਇਸ ਬਾਰੇ ਮੈਂ ਅਸੀਂ ਦੇਖਿਆ, ਅਤੇ ਮੈਂ ਜ਼ਰੂਰ ਆਪਣੇ ਦੋਸਤਾਂ, ਮਿੱਤਰਾਂ, ਪਰਿਵਾਰ ਵਾਲਿਆਂ ਨੂੰ ਇਹ ਰਿਕਮੈਂਡ ਕਰਾਂਗਾ ਕਿ ਜਦ ਵੀ ਇਹ ਇਹਦੀ ਕਦੀ ਰੀਡਿੰਗ ਦੁਬਾਰਾ ਹੁੰਦੀ ਹੈ ਜਾਂ ਇਹਦਾ ਮੰਚਨ ਹੁੰਦਾ ਹੈ, ਉਹਨੂੰ ਜ਼ਰੂਰ ਦੇਖਿਆ ਜਾਏ। ਬਹੁਤ ਧੰਨਵਾਦ ਡਾਕਟਰ ਸਾਹਿਬ ਦਾ ਅਤੇ ਸੁਚੇਤਕ ਨਾਟਕ ਮੰਚ ਦਾ।
Atamjit ji, I am writing few words of my own experience on your Main Nanak Di Bani Haan. It was so powerful that sprinkled the nectar around. The air was full of fragrance around, created by your expression. It was glorious silence to enhance the presence of the Bani. The interesting outcome was the oneness of the performer and the audience. All were clinging to your existence. All the characters in the Bani of Nanak in your creation is the need of the time. I was surprised to see the visuals automatically were appearing in the forms. Perhaps your words were so strong which could easily change the form. I have seen first time the rigorous discipline and the sensitivity among the audience. Each word was like a tremor and touching the soul. It is a text of compassion and humanness. Each word is precious to improve the species. Regards.
ਜਿਹੜਾ ਅੱਜ ਦਾ ਜਿਹੜਾ ਅਮ, ਇਹਨਾਂ ਨੇ ਨਾਟਕ ਜੋ ਰੀਡ ਕੀਤਾ, ਅ, ਮੈਂ ਨਾਨਕ ਦੀ ਬਾਣੀ ਹਾਂ, ਅ, ਜਿਹੜੀ ਪਹਿਲੀ ਲਾਈਨ ਇਹਨਾਂ ਨੇ ਬੋਲੀ ਨਾ, ਮੈਂ ਉੱਥੋਂ ਹੀ ਅ, ਮਤਲਬ ਸਮਝ ਗਿਆ ਸੀ ਕਿ ਬਹੁਤ ਵਧੀਆ ਜਿਹੜਾ ਮੈਸੇਜ ਆ ਜਾਣ ਵਾਲਾ ਹੈ। ਜੋ ਸ਼ੁਰੂਆਤ ਕੀਤੀ ਜਦੋਂ ਇਹਨਾਂ ਨੇ ਕਿ ਮੈਂ ਨਾਨਕ ਦੀ ਬਾਣੀ ਦੱਸਣ ਨਹੀਂ ਆਇਆ, ਨਾਨਕ ਦੀ ਬਾਣੀ ਕੀ ਕਹਿੰਦੀ ਹੈ ਉਹ ਸਮਝਣ ਆਇਆ। ਸੋ ਮੈਨੂੰ ਲੱਗਦਾ ਕਿ ਇਹ ਇਹ ਲਾਈਨ ਜਿਹੜੀ ਸੀ ਨਾ, ਇਹ ਪੂਰੀ ਜਿਹੜਾ ਇੱਕ ਡੇਢ ਘੰਟੇ ਦਾ ਜਿਹੜਾ ਇਹਨਾਂ ਦਾ ਅ, ਰੀਡਿੰਗ ਸੀ ਨਾ, ਉਹਨੂੰ ਬਿਲਕੁਲ ਉਹਦੇ ਨਾਲ ਪੂਰਾ ਨਿਆਂ ਕਰਦੀ ਸੀ। ਜੋ ਜਜ਼ਬਾਤਾਂ ਦੇ ਨਾਲ ਕਹੀ ਹੈ ਨਾ ਗੱਲ, ਉਹ ਬੜੀ ਹੀ ਬੜੀ ਬਾਕਮਾਲ ਸੀ। ਸੋ।
ਐਕਚੁਅਲੀ ਕੀ ਹੈ ਕਿ ਯੂਥ ਨੂੰ ਇਹ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ ਨੇ, ਜੋ ਕਿ ਮੈਨੂੰ ਬੈਸਟ ਚੀਜ਼ ਲੱਗੀ ਇਸ ਨਾਟਕ ਬਾਰੇ। ਅਤੇ ਸਾਨੂੰ ਬਹੁਤ ਹੀ ਅੱਛੇ ਤਰੀਕੇ ਨਾਲ ਉਹਨੂੰ ਕੀਤਾ, ਸਮਝਾਇਆ ਅਤੇ ਉਹਨੂੰ ਜਿੱਦਾਂ ਕਰਦੇ ਆ, ਮਤਲਬ ਬਹੁਤ ਅੱਛੇ ਤਰੀਕੇ ਨਾਲ ਉਹਨੂੰ ਟਰਾਂਸਲੇਟ ਕੀਤਾ। ਅਤੇ ਸਰ ਦੇ ਇਮੋਸ਼ਨਸ ਜੋ ਕਿ ਸੀ ਉਹ ਸਮਝ ਆ ਰਹੇ ਸੀ ਸਾਨੂੰ ਵੀ, ਕਿਉ- ਕਿਉਂਕਿ ਐਜ਼ ਅ threatre ਆਰਟਿਸਟ ਸਾਨੂੰ ਡਾਇਲੋਗ ਡਿਲੀਵਰੀ ਵਗੈਰਾ ਸਿਖਾਈ ਜਾਂਦੀ ਹੈ, ਤਾਂ ਉਹ ਸਭ ਅੱਜ ਦਿਖ ਰਿਹਾ ਸੀ ਕਿ ਵੀ ਇੱਕ ਆਪਾਂ ਨਾਟਕ ਨੂੰ ਸੁਣਾਉਣਾ ਕਿੰਨਾ ਇੰਪੋਰਟੈਂਟ ਹੈ, ਕਿੱਦਾਂ ਕਰਦੇ ਹਾਂ, ਉਹ ਅਸੀਂ ਇਹ ਸਿੱਖਿਆ। ਅਤੇ ਬਾਕੀ ਮੈਂ ਸਾਡੇ ਅਨੀਤਾ ਮੈਮ, ਸ਼ਬਦੀਸ਼ ਸਰ, ਇਹਨਾਂ ਦਾ ਬਹੁਤ ਬਹੁਤ thank you ਕਰਨਾ ਚਾਹੁੰਦੇ ਹਾਂ।